ਇਹ ਤਾਂ ਜਿਸਲੇ ਘਟਨਾ ਘਾਟ ਹੋ ਗਈ ਹੈਗੀ ਆ, ਹੋ ਗਿਆ ਕੰਮ, ਫਿਰ ਸਾਨੂੰ ਪਤਾ ਲੱਗਾ ਕਿ ਆਹ ਕੰਮ ਹੋਇਆ। ਫਿਰ ਉਹ ਭੱਜ ਪਿਆ ਇੱਥੋਂ ਕੰਮ ਕਰਕੇ। ਉਹ ਅੱਗੇ ਅੱਗੇ ਜਾ ਕੇ ਤੇ ਕਾਫੀ ਦੂਰ ਜਾ ਕੇ ਇਹਨੂੰ ਫੜਿਆ ਗਿਆ। ਫੜ ਕੇ ਫਿਰ ਉੱਥੇ ਦਾ ਛਿੱਤਰ ਪਰੇਡ ਹੋਇਆ ਜਰਾ।
ਜਦੋਂ ਪ੍ਰਵਾਸੀ ਫੜਿਆ ਗਿਆ ਲੋਕਾਂ ਵੱਲੋਂ, ਉਹ ਲੋਕਾਂ ਦੇ ਲੋਕਾਂ ਨਾਲ ਵੀ ਔਖਾ ਹੁੰਦਾ ਸੀਗਾ ਜੀ?
ਹਾਂਜੀ, ਉਹਦੀ ਵੀਡੀਓ ਨੂੰ ਕੁੱਟਿਆ। ਕਹਿੰਦਾ, "मैं गोंडा जिला का हूँ, मैं काम करके भाग जाऊंगा। पुलिस को चाहे मैं रिपोर्ट दो चाहे ना दो, हम एक घंटे में छूट के वापस आऊंगा और फिर कांड करूंगा।" लो ਫੜੋ, ਪੂਰੀ ਵੀਡੀਓ ਮੈਂ ਦਿਖਾਣਾ ਜੇ ਤੁਸੀਂ ਕਹਿੰਦੇ ਤੁਹਾਡੇ ਚੈਨਲ ਦੇ ਉੱਪਰ।
ਆਏ ਦਿਨ ਹੀ ਪੰਜਾਬ ਦੇ ਵਿੱਚ ਪ੍ਰਵਾਸੀਆਂ ਨਾਲ ਜੁੜੀਆਂ ਨਿਤ ਨਵੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਵੱਲੋਂ 5 ਸਾਲਾ ਮਾਸੂਮ ਬੱਚੇ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਕਤਲ ਕਰਨ ਤੋਂ ਪਹਿਲਾਂ ਉਸ ਮਾਸੂਮ ਦੇ ਨਾਲ ਦਰਿੰਦਗੀ ਕੀਤੀ ਗਈ। ਫਿਰ ਇਹ ਜਲੰਧਰ ਦੇ ਕੁੱਕੜ ਪਿੰਡ ਦੇ ਵਿੱਚ ਇੱਕ ਪ੍ਰਵਾਸੀ ਵੱਲੋਂ ਬੱਚੀ ਦੇ ਨਾਲ ਗਲਤ ਕੰਮ ਕੀਤਾ ਜਾਂਦਾ ਹੈ। ਹੁਣ ਜਲੰਧਰ ਦੇ ਵਿੱਚ ਹੀ ਦੂਸਰੀ ਇੱਕ ਹੋਰ ਘਟਨਾ ਵਾਪਰ ਗਈ ਹੈ। ਇਸ ਘਰ ਦੇ ਵਿੱਚ ਇੱਕ ਬੱਚੀ ਰਹਿ ਰਹੀ ਸੀਗੀ ਤੇ ਬੱਚੀ ਦੇ ਨਾਲ ਪ੍ਰਵਾਸੀ ਵੱਲੋਂ ਗਲਤ ਕੰਮ ਕੀਤਾ ਗਿਆ। ਇਹ ਮੁਹੱਲਾ ਵਾਸੀ ਨੇ, ਤਾਂ ਇਹਨਾਂ ਨਾਲ ਵੀ ਗੱਲਬਾਤ ਆ, ਭਾਈ ਸਾਹਿਬ ਹੁਣੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਇਹ ਤੁਸੀਂ ਇੱਥੇ ਦੇ ਰਹਿਣ ਵਾਲੇ ਹੋ ਜੀ?
ਹਾਂਜੀ।
ਅੱਛਾ, ਜਿਹੜੀ ਇਹ ਘਟਨਾ ਘਟੀ ਹੈ, ਤੁਹਾਡੇ ਮੁਹੱਲੇ ਦੇ ਵਿੱਚ ਇਹ ਘਟਨਾ ਘਟੀ ਹੈ, ਇਹਦੇ ਬਾਰੇ ਕੀ ਕਹੋਗੇ ਜੀ?
ਇਹ ਤਾਂ ਜਿਸਲੇ ਘਟਨਾ ਘਾਟ ਹੋ ਗਈ ਹੈਗੀ ਆ, ਹੋ ਗਿਆ ਕੰਮ, ਫਿਰ ਸਾਨੂੰ ਪਤਾ ਲੱਗਾ ਕਿ ਆਹ ਕੰਮ ਹੋਇਆ। ਫਿਰ ਉਹ ਭੱਜ ਪਿਆ ਇੱਥੋਂ ਕੰਮ ਕਰਕੇ। ਉਹ ਅੱਗੇ ਅੱਗੇ ਜਾ ਕੇ ਤੇ ਕਾਫੀ ਦੂਰ ਜਾ ਕੇ ਇਹਨੂੰ ਫੜਿਆ ਗਿਆ। ਫੜ ਕੇ ਫਿਰ ਉੱਥੇ ਦਾ ਛਿੱਤਰ ਪਰੇਡ ਹੋਇਆ ਜਰਾ।
ਉਹ ਪਹਿਲਾਂ ਵੀ ਇਦਾਂ ਦੀਆਂ ਹਰਕਤਾਂ ਕਰਦਾ ਸੀ ਜੀ?
ਪਹਿਲਾਂ ਕੋਈ ਐਸੀ ਨਹੀਂ ਦੇਖੀ ਹੈਗੀ। ਇਹ ਰਹਿੰਦਾ ਤਾਂ ਇੱਥੇ ਰਿਹਾ, ਕੋਈ ਇੱਦਾਂ ਦੀ ਨਹੀਂ ਸੀ ਪਹਿਲੀ ਗੱਲ। ਇਹ ਪਹਿਲੀ ਵਾਰੀ ਇਹ ਆ ਨਜ਼ਰ 'ਚ ਆਇਆ।
ਹੁਣ ਬੱਚੇ ਵੀ ਸੇਫ ਨਹੀਂ ਹੈਗੇ ਪੰਜਾਬ ਦੇ ਜੀ?
ਸੇਫ ਹੈ ਹੀ ਕੋਈ ਨਹੀਂ ਆ। ਹੁਣ ਬੱਚਿਆਂ ਨੂੰ ਫਿਰ ਉਹ ਧਮਕੀਆਂ ਦੇ ਰਿਹਾ ਆ, ਕਹਿੰਦਾ ਮੈਨੂੰ ਇੱਕ ਘੰਟੇ ਮੈਂ ਪੁਲਿਸ ਕੋ ਦੇ ਦਿਓ, ਇੱਕ ਘੰਟੇ ਮੈਂ ਛੂਟ ਕੇ ਆ ਜਾਊਂਗਾ, ਮੈਂ ਆਪਣਾ ਕੰਮ ਕਰਕੇ ਗੌੜਾ ਕੋ ਭਾਗ ਜਾਊਂਗਾ।
ਲਓ ਜੀ, ਕੌਨਫੀਡੈਂਸ ਦੇਖ ਲਓ। ਕਹਿੰਦੇ ਜੀ ਗਲਤ ਕੰਮ ਵੀ ਕੀਤਾ
ਮੀਡੀਆ ਦੇ ਸਾਹਮਣੇ ਬੋਲ ਰਿਹਾ ਉਹ, ਉੱਥੇ ਬੈਠਾ ਮੀਡੀਆ ਦੇ ਸਾਹਮਣੇ ਬੋਲ ਰਿਹਾ, "ਪੁਲਿਸ ਲੈ ਜਾਏ ਮੇਰੇ ਕੋ," ਕਹਿੰਦਾ, "एक घंटे में वापस आ जाऊंगा, तुम्हारा काम करके मैं गौड़ा भाग जाऊंगा।"
ਇੰਨੇ ਹੌਸਲੇ ਬੁਲੰਦ ਹੋ ਗਏ ਜੀ ਉਹਨਾਂ ਦੇ?
ਇਹ ਪ੍ਰਵਾਸੀਆਂ ਦੇ ਹੌਸਲੇ ਹੈ। क्या इसके पीछे ਕੋਈ ਚੱਲ ਰਿਹਾ ਹੈ? ਕੌਣ ਇਹਨਾਂ ਨੂੰ ਸਪੋਰਟ ਦੇ ਰਿਹਾ ਹੈ?
ਅੱਜ ਤੋਂ ਇੱਕ ਦੋ ਦਹਾਕੇ ਪਹਿਲਾਂ ਅਜਿਹੀਆਂ ਘਟਨਾਵਾਂ ਸੁਣੀਆਂ ਸੀ ਜੀ ਤੁਸੀਂ?
ਆ ਪਿੱਛੇ ਹੁਸ਼ਿਆਰਪੁਰ ਚ ਹੋਈ ਜਿਹੜੀ, ਉਹ ਹੀ ਵਾਕਿਆ ਇੱਥੇ ਹੋਇਆ ਪੂਰਾ। ਇਹ ਹੁਣ ਸਰਕਾਰਾਂ ਨੂੰ ਸੋਚਣਾ ਚਾਹੀਦਾ ਇਹਦੇ ਬਾਬਤ ਕੀ ਕਰਨਾ ਚਾਹੀਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤਾਂ ਹੋਰ ਵੀ ਇੱਥੋਂ ਦੇ ਸਥਾਨਕ ਲੋਕ ਨੇ, ਪਿੰਡ ਵਾਸੀ, ਮਹੱਲਾ ਵਾਸੀ ਨੇ, ਤਾਂ ਹੋਰ ਵੀ ਇੱਧਰ ਭੈਣਾਂ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਇਹ ਮਹੱਲਾ ਵਾਸੀ ਨੇ, ਇੱਥੋਂ ਦੇ ਰਹਿਣ ਵਾਲੇ ਨੇ। ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਇਹ ਜਿਹੜੀਆਂ ਘਟਨਾਵਾਂ ਦਿਨੋ ਦਿਨ ਹੀ ਵੱਧ ਰਹੀਆਂ ਨੇ, ਇਹਨਾਂ ਘਟਨਾਵਾਂ ਨੂੰ ਰੋਕਣਾ ਚਾਹੀਦਾ ਹੈ। ਇੱਥੇ ਭੈਣ ਜੀ ਨੇ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੀ ਘਟਨਾ ਘਟੀ ਹੈ ਜੀ ਤੁਹਾਡੇ ਇਲਾਕੇ ਦੇ ਵਿੱਚ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਮਾਸੂਮ ਬੱਚੀ ਦੇ ਨਾਲ ਜਿਹੜਾ ਗਲਤ ਕੰਮ ਹੋਇਆ ਜੀ।
ਬਹੁਤ ਮਾੜਾ ਹੋਇਆ, ਕਿਉਂਕਿ ਕਲਯੁਗ ਹੈ। ਕਲਯੁਗ ਦੇ ਸਮੇਂ ਵਿੱਚ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਜੇ ਉਹਨਾਂ ਦੀ ਧੀ ਹੈ, ਸਾਡੀ ਪਹਿਲਾਂ ਪੂਰੇ ਪੰਜਾਬ ਦੀ ਧੀ ਹੈ।
ਕਿਉਂਕਿ ਸਾਨੂੰ ਸਾਰਿਆਂ ਦੇ ਸਹਿਯੋਗ ਨਾਲ ਇਹ ਕੰਮ ਰੋਕਣਾ ਚਾਹੀਦਾ।
ਇਹ ਪਹਿਲਾਂ ਵੀ ਉਸ ਵਿਅਕਤੀ ਨੇ ਅਜਿਹੀ ਹਰਕਤ ਕੀਤੀ ਜੀ ਕਦੇ?
ਨਹੀਂ, ਪਹਿਲਾਂ ਨਹੀਂ ਕੀਤੀ, ਪਹਿਲੀ ਵਾਰੀ ਕੀਤੀ।
ਰਹਿਣ ਸਹਿਣ ਕਿਵੇਂ ਦਾ ਸੀਗਾ ਉਹ? ਬੋਲਬਾਲਾ ਲੋਕਾਂ ਦੇ ਨਾਲ ਕਿਹੋ ਜਿਹਾ ਸੀ ਉਹਦਾ?
ਨਸ਼ੇੜੀ ਸੀ ਇੱਕ ਨੰਬਰ ਦਾ, ਬਹੁਤ ਖਾਂਦਾ ਪੀਂਦਾ ਸੀ ਉਹ। ਉਸ ਨੂੰ ਇਸ ਮਹੱਲੇ 'ਚ ਨਹੀਂ ਰਹਿਣਾ ਚਾਹੀਦਾ, ਉਸ ਨੂੰ ਬਾਹਰ ਕੱਢਣਾ ਚਾਹੀਦਾ, ਰਹਿਣਾ ਨਹੀਂ ਚਾਹੀਦਾ। ਅੱਗੇ ਇਹਨਾਂ ਨਾਲ ਗੱਲਬਾਤ
ਉਹ ਤਾਂ ਪੁਲਿਸ ਕੋ ਵੀ ਨੀ ਡਰਦਾ ਪਿਆ ਸੀਗਾ। ਉਹ ਤਾਂ ਧਮਕੀ ਦੇ ਰਿਹਾ ਸੀ, ਕਹਿੰਦਾ ਮੈਂ 2 ਘੰਟੇ ਬਾਅਦ ਵਾਪਸ ਆਉਂਗਾ, ਫਿਰ ਕੋਈ ਇੱਕ ਹੋਰ ਬੱਚਾ ਚੱਕੂੰਗਾ। ਕੁਛ ਸਿੱਧਾ ਹੀ ਇਹ ਕਹਿ ਰਹੇ ਸੀ ਸਾਨੂੰ।
ਇੰਨਾ ਕੌਨਫੀਡੈਂਸ ਆਉਂਦਾ ਕਿੱਥੋਂ ਜੀ ਇਹਨਾਂ 'ਚ?
ਕੀ ਪਤਾ, ਇਹ ਤਾਂ ਰੱਬ ਹੀ ਜਾਣਦਾ। ਨਸ਼ੇੜੀ ਆ, ਸ਼ਰਾਬਾਂ ਪੀ ਕੇ ਬਸ ਐਵੇਂ ਪਏ ਰਹਿੰਦੇ ਨੇ। ਬਾਕੀ ਤੁਸੀਂ
ਬੱਚੇ ਸੇਫ ਨਹੀਂ ਹੈਗੇ ਅੱਜ ਦੇ ਸਮੇਂ 'ਚ ਪੰਜਾਬ 'ਚ?
ਨਹੀਂ, ਬਿਲਕੁਲ ਵੀ ਨਹੀਂ। ਕੁੜੀਆਂ ਕੀ, ਮੁੰਡੇ ਵੀ ਸੇਫ ਨਹੀਂ ਹੈਗੇ। ਵੈਸੇ ਸਰਕਾਰ ਨੂੰ ਕੁਝ ਕਰਨਾ ਚਾਹੀਦਾ ਵੈਸੇ। ਅੱਗੇ ਦੇਖੋ, ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ, ਅੱਗੇ ਸਰਕਾਰ ਨੂੰ ਚਾਹੀਦਾ ਕੀ ਕਰਨਾ ਕਿ ਨਹੀਂ।
ਮਤਲਬ 100 ਮੀਟਰ ਦੀ ਦੂਰੀ ਤੇ ਉਹ ਘਰ ਹੈ ਜੀ ਬੱਚੀ ਦਾ ਤੇ ਉਹ ਦਰਿੰਦਾ ਉਹ ਇਹ ਤਾਂ ਬਹੁਤ ਗਲਤ ਕੰਮ ਹੋ ਗਿਆ ਜੀ।
ਹਾਂਜੀ, ਇਹ ਤਾਂ ਸਹੀ ਹੈ।
ਬਹੁਤ ਮਾੜਾ ਹੋਇਆ।
ਹਾਂਜੀ।
ਬਹੁਤ ਮਾੜਾ ਹੋਇਆ, ਬਹੁਤ ਜ਼ਿਆਦਾ। ਮੈਂ ਤੇ ਕਹਿੰਦੀ ਹਾਂ ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਕਿਉਂਕਿ ਸਜ਼ਾ ਤੋਂ ਇਲਾਵਾ ਜੇ ਉਹ ਬਚ ਗਿਆ ਨਾ, ਕਈਆਂ ਦਾ ਉਦਮ ਵੱਧਣਾ ਕਿ ਮੈਂ ਵੀ ਕਿਸੇ ਹੋਰ ਨਾਲ ਗਲਤ ਕਰਾਂ। ਜੇ ਉਹਨੂੰ ਆਪਾਂ ਅੱਜ ਸਜ਼ਾ ਦੇਵਾਂਗੇ ਨਾ, 100 ਦੁਨੀਆ ਸੋਚੇਗੀ 100 ਵਾਰ ਕਿਸੇ ਬੱਚੇ ਨੂੰ ਹੱਥ ਲਾਉਣ ਤੋਂ। ਸਹੀ ਗੱਲ ਕਿ ਨਹੀਂ? ਅੱਗੋਂ ਤੁਸੀਂ ਉਹਨਾਂ ਨਾਲ
ਭੈਣ ਜੀ, ਮਾਤਾ ਜੀ, ਸਜ਼ਾ ਕਿਹੋ ਜੀ ਮਿਲਣੀ ਚਾਹੀਦੀ ਉਸ ਦਰਿੰਦੇ ਨੂੰ ਜੀ?
ਸਜ਼ਾ ਤਾਂ ਦੇਖੋ ਜੀ, ਜਿੱਦਾਂ ਦਾ ਉਹਨੇ ਕਰਮ ਕੀਤਾ, ਉਹ ਸਜ਼ਾ ਤਾਂ ਉਹਨੂੰ ਉੱਦਾਂ ਦੀ ਮਿਲਣੀ ਚਾਹੀਦੀ। ਠੀਕ ਹੈ ਨਾ? ਮਾੜਾ ਕਰਮ ਕੀਤਾ ਤਾਂ ਮਾੜੇ ਦੀ ਤਾਂ ਮਾੜੀ ਸਜ਼ਾ ਮਿਲਣੀ।
ਤੁਹਾਡੇ ਇਸ ਇਲਾਕੇ ਦੇ ਵਿੱਚ ਉਹਦਾ ਬੋਲਬਾਲਾ ਕਿਹੋ ਜਿਹਾ ਸੀਗਾ ਲੋਕਾਂ ਨਾਲ ਜੀ?
ਹਾਂ, ਕਦੀ ਅਸੀਂ ਬੁਲਾਇਆ ਸੀ, ਜਿਹੜਾ ਬੁਲਾਉਂਦੇ ਆ ਅਸੀਂ ਇੱਥੇ ਬੈਠੇ ਲੰਘ ਕੇ ਲੰਘ ਗਏ, ਗਲੀ ਆ, ਗਲੀ ਵਿੱਚ ਸਾਰੇ ਲੰਘਣਾ ਬਣਨਾ ਪੁੱਤਰ। ਹੁਣ ਏਦਾਂ ਥੋੜ੍ਹਾ ਪਤਾ ਉਹਦੇ ਮੱਥੇ ਤੇ ਲਿਖਿਆ ਉਹਨੇ ਇਹ ਕਰਮ ਕਰਨਾ ਵਾ।
ਮਨ ਦੁਖੀ ਹੁੰਦਾ ਜਦੋਂ ਅਜਿਹੀਆਂ ਘਟਨਾਵਾਂ ਪੰਜਾਬ 'ਚ ਵਾਪਰਨ ਜੀ?
ਹਾਂ, ਤਾਂ ਵੀ ਇਹੋ ਜਿਹੇ ਬੰਦਿਆਂ ਨੂੰ ਤਾਂ ਕੱਢਣਾ ਹੀ ਚਾਹੀਦਾ। ਇਹਨਾਂ ਦੇ ਇਹੋ ਜਿਹੇ ਬੰਦਿਆਂ ਨੂੰ ਰੱਖ ਕੇ ਕੀ ਕਰਨਾ ਇੱਥੇ ਪੰਜਾਬ 'ਚ? ਇਹ ਤਾਂ ਸਾਰਿਆਂ ਵਾਸਤੇ ਕੰਮ ਹੈਗਾ ਮਾੜਾ ਹੈ। ਹੁਣ ਬੱਚੇ ਵੀ ਖੇਲਣੇ ਆ, ਸਾਰਿਆਂ ਨੇ ਇੱਥੇ ਖੇਲਣਾ ਗਲੀ ਮੁਹੱਲੇ 'ਚ। ਇਹ ਥੋੜ੍ਹਾ ਵੀ ਇਹ ਉੱਠ ਕੇ ਤਾਂ ਤੀਏ ਦਿਨ ਫੇਰ ਇਹੋ ਜਿਹਾ ਕੰਮ ਕਰੇਗਾ। ਇਹਨੂੰ ਤਾਂ ਫਿਰ ਇੱਦਾਂ ਹੀ ਸਜ਼ਾ ਮਿਲੇ ਵੀ ਜਿਹੜਾ ਫਿਰ ਇਹਨੂੰ ਪਤਾ ਲੱਗੇ ਵੀ ਹਾਂ, ਮੈਨੂੰ ਸਜ਼ਾ ਮਿਲੀ ਹੈ।
ਇਹ ਯੂਪੀ ਦਾ ਰਹਿਣ ਵਾਲਾ ਸੀ ਜਾਂ ਬਿਹਾਰ ਦਾ ਜੀ?
ਇਹ ਤਾਂ ਹੁਣ ਮੈਨੂੰ ਪਤਾ ਉਹਨਾਂ ਦੇ ਮਕਾਨ 'ਚ ਰਹਿੰਦਾ ਆ, ਕਿੱਥੇ ਰਹਿੰਦਾ।
ਭੈਣ ਜੀ, ਉਹ ਯੂਪੀ ਦਾ ਰਹਿਣ ਵਾਲਾ ਜਾਂ ਬਿਹਾਰ ਦਾ ਜੀ?
मेरे को नहीं मालूम है सर, मेरे को नहीं मालूम।
ਕਿੱਥੋਂ ਦਾ ਜੀ?
ਗੌਂਡਾ ਕਿੱਥੇ? ਗੌਂਡਾ ਬੋਲ ਰਿਹਾ ਸੀ।
ਅੱਛਾ ਜੀ।
ਕਿ ਮੈਂ ਗੌਂਡਾ ਭਾਗ ਜਾਊਂਗਾ ਤਾਂ ਇੱਥੇ ਕਰਕੇ, ਜੇ ਮੈਨੂੰ ਛੋੜ ਦਿਓ ਤੁਸੀਂ, ਆਧੇ ਘੰਟਾ ਛੋੜ ਦਿਓ, ਕਹਿੰਦਾ ਮੈਂ ਕੁਛ ਕਰਕੇ ਭਾਗ ਜਾਊਂਗਾ। ਪਤਾ ਨਹੀਂ ਕਿਆ ਕਰਕੇ ਭਾਗੇਗਾ।
ਇੱਕ ਤਾਂ ਗਲਤ ਕੰਮ ਕਰਨਾ, ਉਹ ਤੋਂ ਸੈਲਫ ਕੌਨਫੀਡੈਂਸ ਇੰਨਾ ਜੀ।
ਬਸ ਇੰਨਾ ਸੀ ਉਹਨੂੰ ਕਿ ਮੈਨੂੰ ਅੱਧਾ ਘੰਟਾ ਛੋੜ ਦੇ ਦਿਓ, ਮੈਂ ਭਾਗ ਜਾਊਂਗਾ ਕਰਕੇ।
ਤਾਂ ਬਿਲਕੁਲ ਇਹ ਉਹਨੂੰ ਸਜ਼ਾ ਕਿਹੋ ਜਿਹੀ ਮਿਲਣੀ ਚਾਹੀਦੀ ਜੀ ਜਿਸ ਦਰਿੰਦੇ ਨੇ ਕੰਮ ਕੀਤਾ ਜੀ?
उसको तो फांसी की सजा होनी चाहिए। सबसे बढ़िया गल यही है कि उसकी फांसी की सजा हो। उसके उसी लायक है, उससे ज़्यादा लायक नहीं है।
ਇਹ ਪ੍ਰਵਾਸੀਆਂ ਦੀਆਂ ਕਰਤੂਤਾਂ ਹੈ, ਸਾਨੂੰ ਵੀ ਦੱਸਣ ਲੱਗਿਆ ਵੀ ਸ਼ਰਮ ਆਉਂਦੀ ਹੈ। ਤੇ ਪਰਿਵਾਰਕ ਮੈਂਬਰ ਨੇ ਇਹ ਛੋਟੇ ਛੋਟੇ ਮਾਸੂਮ ਬੱਚਿਆਂ ਦੇ ਨਾਲ ਪ੍ਰਵਾਸੀ ਇਹ ਗਲਤ ਕੰਮ ਕਰ ਰਹੇ ਨੇ, ਇਹ ਚਿੰਤਾ ਦਾ ਵਿਸ਼ਾ ਹੈ। ਤਾਂ ਸਖਤ ਸਜ਼ਾਵਾਂ ਦੇਣੀਆਂ ਚਾਹੀਦੀਆਂ ਸਰਕਾਰ ਨੂੰ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਖਤ ਸਜ਼ਾਵਾਂ ਦੇਣੀਆਂ ਚਾਹੀਦੀਆਂ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਹਰਕਤ ਕੋਈ ਹੋਰ ਵਿਅਕਤੀ ਨਾ ਕਰੇ। ਤਾਂ ਇੱਥੇ ਭੈਣ ਜੀ ਹੋਰ ਨੇ। ਭੈਣ ਜੀ, ਸਜ਼ਾ ਕਿਹੋ ਜਿਹੀ ਉਹਨੂੰ ਮਿਲਣੀ ਚਾਹੀਦੀ ਹੈ ਦਰਿੰਦੇ ਨੂੰ?
ਮੈਂ ਤਾਂ ਕਹਿੰਦਾ ਫਾਂਸੀ ਹੋਣੀ ਚਾਹੀਦੀ ਆ, ਪਤਾ ਲੱਗੇ ਇਹਨਾਂ ਨੇ ਇੱਕ ਨੂੰ ਸਜ਼ਾ ਮਿਲੂਗੀ, ਬਾਕੀਆਂ ਨੂੰ ਸਬਕ ਆ ਜਾਊਗਾ ਥੋੜਾ ਜਿਹਾ ਉਹਦੇ ਨਾਲ।
ਬਿਲਕੁਲ ਜੀ, ਇਹਨਾਂ ਲੋਕਾਂ ਦਾ ਇਹ ਕਹਿਣਾ ਹੈ ਕਿ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਭਵਿੱਖ ਦੇ ਵਿੱਚ ਵੀ ਅਜਿਹੀ ਹਰਕਤ ਕੋਈ ਹੋਰ ਵਿਅਕਤੀ ਜਾਂ ਹੋਰ ਵਿਅਕਤੀ ਨਾ ਕਰ ਸਕੇ। ਹਾਂਜੀ ਜੀ।
100 ਵਾਰੀ ਸੋਚਿਓ ਕਰਨ ਤੋਂ ਪਹਿਲਾਂ 100 ਵਾਰੀ ਸੋਚੇ ਕਿ ਸਾਰਿਆਂ ਦੀਆਂ ਧੀਆਂ ਸਾਂਝੀਆਂ, ਜੇ ਉਹਦੀ ਧੀ ਆ ਸਾਡੀ ਵੀ ਕੁਛ ਲੱਗਦੀ ਹੈ।
ਜੀ। ਬੱਚੇ ਤਾਂ ਜੀ ਰੱਬ ਦਾ ਰੂਪ ਹੁੰਦੇ ਨੇ ਜੀ।
ਹਾਂਜੀ ਹਾਂਜੀ, ਕਿਉਂਕਿ ਸਾਨੂੰ ਉਹਨਾਂ ਦਾ ਨਾਲ ਪੂਰਾ ਸਹਿਯੋਗ ਦੇਣਾ ਚਾਹੀਦਾ।
ਇਹਨਾਂ ਨੂੰ ਦੇਖ ਲਓ,
ਮੀਡੀਆ ਵਾਲੇ ਵੀ ਦੇਣ, ਪੁਲਿਸ ਵਾਲੇ ਵੀ ਦੇਣ, ਜੋ ਵੀ ਹੈਗਾ ਸਾਰੇ ਪੂਰਾ ਪੰਜਾਬ ਦਵੇ, ਇੱਕ ਦੂਜੇ ਦਾ ਪੂਰਾ ਸਾਥ ਦੇਣ, ਕਿਸੇ ਵੀ ਧੀ ਨਾਲ ਗਲਤ ਨਾ ਹੋਵੇ, ਨਾ ਪੁੱਤਰ ਨਾਲ ਗਲਤ ਹੋਵੇ ਕੁਝ।
ਦੇਖ ਲਓ, ਬੱਚੇ ਰੱਬ ਦਾ ਰੂਪ ਹੁੰਦੇ ਜੀ, ਮਾਸੂਮ ਹੁੰਦੇ, ਦੇਖ ਲਓ ਇਹਨਾਂ ਨੂੰ ਸ਼ਰਮ ਵੀ ਨਹੀਂ ਆਉਂਦੀ ਜੀ।
ਹਾਂਜੀ ਹਾਂਜੀ
ਹਾਂਜੀ।
ਮੈਂ ਕਿਹਾ ਮੇਨ ਪੰਜਾਬ 'ਚ ਪਹਿਲਾਂ ਭਈਆਂ ਨੂੰ ਕੱਢਣਾ ਚਾਹੀਦਾ ਸਰਕਾਰ ਨੂੰ, ਫੇਰ ਕੁਝ ਹੋਊਗਾ, ਨਹੀਂ ਤਾਂ ਇਦਾਂ ਹੀ ਚੱਲੀ ਜਾਣਾ ਸਾਰਾ ਕੁਝ।
ਨਹੀਂ ਤਾਂ ਐ ਗਲਤ ਕੰਮ ਹੋਈ ਜਾਣੇ।
ਹਾਏ ਹੋਈ ਜਾਣਾ ਬਸ, ਜਿੰਨਾ ਮਰਜ਼ੀ ਤੁਸੀਂ ਕਰ ਲਓ, ਇਹ ਚੱਲੀ ਜਾਣਾ ਫਿਰ। ਮੇਨ ਸਰਕਾਰ ਨੂੰ ਕਦਮ ਉਠਾਉਣਾ ਹੀ ਪੈਣਾ, ਤਦੀ ਬੱਚੇ ਸੇਫ ਰਹਿਣਗੇ, ਨਹੀਂ ਤਾਂ ਇਦਾਂ ਹੀ ਰਹਿਣਗੇ।
ਬਿਲਕੁਲ ਭੈਣ ਜੀ, ਪ੍ਰਵਾਸੀ ਭਾਈ ਸਾਹਿਬ ਕਿੱਦਾਂ ਪ੍ਰਵਾਸੀਆਂ ਨੂੰ ਇੱਥੋਂ ਵਾਕਿਆ ਹੀ ਭਜਾਉਣਾ ਚਾਹੀਦਾ ਜੀ?
ਭਜਾਉਣੇ ਚਾਹੀਦੇ ਸਾਰੇ, ਨਹੀਂ ਤਾਂ ਸੇਫ ਨਹੀਂ ਹੋਏਗਾ। ਇਹਨਾਂ ਦੇ ਹੌਸਲੇ ਵੱਧ ਗਏ ਹੁਣ।
ਇਹ ਪਹਿਲਾਂ ਵਾਲੇ ਨਹੀਂ ਰਹੇ ਹਨ ਜੀ?
ਨਾ ਨਾ, ਹੁਣ ਇਹ ਡਬਲ ਹੋ ਗਿਆ, ਹੁਣ ਨਹੀਂ ਇਹ ਬਖਸ਼ਣਗੇ ਕਿਸੇ ਨੂੰ ਵੀ।
ਬਿਲਕੁਲ ਜੀ, ਇੱਥੇ ਇਹ ਭੈਣ ਜੀ ਨੇ, ਇਹ ਵੀ ਪੰਜਾਬ ਤੋਂ ਬਾਹਰੀ ਸੂਬੇ ਦੇ ਰਹਿਣ ਵਾਲੇ ਨੇ। ਲੋਕ ਕਹਿੰਦੇ ਜਿਹੋ ਜਿਹੀਆਂ ਹਰਕਤਾਂ ਪ੍ਰਵਾਸੀ ਕਰ ਰਹੇ ਨੇ, ਇਹਨਾਂ ਨੂੰ ਇੱਥੋਂ ਭਜਾਉਣਾ ਚਾਹੀਦਾ ਜੀ। ਇਹਦੇ ਨਾਲ ਤੁਸੀਂ ਸਹਿਮਤ ਹੋ?
हाँ, सहमत है, जब गंदे बंदे होंगे तो सहमत है कि निकाल दो फिर।
ਉਹਨਾਂ ਦੇ ਵਿੱਚ ਤੁਸੀਂ ਵੀ ਆਉਂਦੇ ਹੋ ਜੀ, ਤੁਹਾਨੂੰ ਵੀ ਉਸੇ ਨਜ਼ਰੀਏ ਨਾਲ ਲੋਕ ਦੇਖਣਗੇ।
नहीं है, जब मैं गलत नहीं हूँ तो मेरे को कोई फर्क नहीं पड़ता। जो गलत है वो उसको फर्क पड़ेगा कि मेरे को निकालेगा तो मैं कहाँ जानी है, मैं अपने घर ही चले जाऊंगी, इसके मेरे टेंशन नहीं होती।
ਮਤਲਬ ਹੁਣ ਗਲਤ ਬੰਦਿਆਂ ਕਰਕੇ ਸਹੀ ਬੰਦੇ ਵੀ ਟਾਰਗੇਟ ਤੇ ਆ ਰਹੇ ਨੇ ਜੀ।
हाँ जी, हाँ जी, बिल्कुल आ रहे हैं, बात तो सही है।
ਤੁਹਾਨੂੰ ਦੁੱਖ ਹੁੰਦਾ ਜਦੋਂ ਗਲਤ ਬੰਦਿਆਂ ਦੀ ਗਿਣਤੀ ਦੇ ਵਿੱਚ ਤੁਸੀਂ ਵੀ ਗਿਣੇ ਜਾਓ, ਹਾਲਾਂਕਿ ਤੁਸੀਂ ਕੋਈ ਗਲਤ ਕੰਮ ਜੇਕਰ ਨਾ ਕੀਤਾ ਹੋਵੇ, ਤੁਹਾਨੂੰ ਵੀ ਜੀ ਜੀ
इंसान को दुखी होती है कि हाँ, एक गलत की है तो दूसरा भी हो जाए। हाँ जी।
ਜਿਸ ਬੱਚੀ ਦੇ ਨਾਲ ਦਰਿੰਦਗੀ ਹੋਈ ਹੈ, ਗਵਾਂਢੀ ਉਹਨਾਂ ਦੇ ਸਾਡੇ ਨਾਲ ਇਸ ਵਕਤ ਮੌਜੂਦ ਨੇ। ਜਲੰਧਰ ਦੇ ਪ੍ਰੀਤਨਗਰ ਦੇ ਵਿੱਚ ਇਸ ਵਕਤ ਅਸੀਂ ਖੜੇ ਹਾਂ। ਇਹ ਬਾਈ ਜੀ ਪ੍ਰੀਤਨਗਰ ਹੀ ਹੈ ਜੀ ਇਹ?
ਪ੍ਰੀਤਨਗਰ, ਹਾਂਜੀ, ਬਸਤੀ ਭੂਰੇ ਖਾਂ ਜੀ।
ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਤੁਹਾਡੇ ਇਲਾਕੇ 'ਚ, ਜਿਹੜੀ ਘਟਨਾ ਹੋਈ ਹੈ ਉਹ ਕਿਵੇਂ ਘਟਨਾ ਹੋਈ ਜੀ?
ਇਹ ਦੇਖੋ ਜੀ, ਬੱਚੀ ਛੋਟੀ ਜਿਹੀ ਸੀ, ਉਹ ਸਕੂਲ ਗਈ ਹੈ। ਸਕੂਲੋਂ ਉਹਦੀ ਮਾਂ ਦੱਸਦੀ ਪਈ ਵੀ ਇਹਦਾ ਭਰਾ ਨਾਲ ਸੀਗਾ, ਉਹਨੂੰ ਹੱਥੋਂ ਫੜ ਕੇ ਜੀ ਖਿੱਚ ਕੇ ਲੈ ਆਇਆ, ਖਿੱਚ ਕੇ ਲਿਆ ਕੇ ਆਪਣੇ ਕਮਰੇ ਅੰਦਰ ਲੈ ਗਿਆ ਉਹਨੂੰ। ਕਮਰਾ ਇਹਦੇ ਤਾਲਾ ਲੱਗਾ ਸੀਗਾ, ਥੱਲੇ ਬਾਥਰੂਮ ਜਾ ਕੇ ਜੋ ਵੀ ਉਹਨੇ ਉਹਦੇ ਕੱਪੜੇ ਕੁਪੜੇ ਲਾਏ। ਇਹ ਸਾਰੀ ਵਾਰਦਾਤ ਬੱਚੀ ਨੇ ਖੁਦ ਦੱਸੀ ਹੈ ਵੀ ਮੰਮੀ ਮੇਰੇ ਕੋਲ ਐਸਾ ਐਸਾ ਉਹ ਲੈ ਗਿਆ ਭਈਆ, ਉਸਨੇ ਜਾ ਕੇ ਐਸੇ ਕੀਆ। ਫਿਰ ਜਦੋਂ ਪਤਾ ਲੱਗ ਗਿਆ ਵੀ ਮੇਰੀ ਰਿਪੋਰਟ ਹੋ ਗਈ, ਉਹਦੀ ਮਾਂ ਆਂਦੀ ਪਈ ਆ, ਉਹ ਭੱਜਿਆ। ਉਹ ਭੱਜਿਆ, ਸਾਡੇ ਮੁਹੱਲੇ ਦੇ ਮੇਨ ਭਾਈ ਹੈਗੇ ਇੱਥੇ, ਉਹਨਾਂ ਦਾ ਕੰਮ ਕਾਰੋਬਾਰ ਹੈ ਬੈਟਾ ਦਾ ਉਹਨਾਂ ਦਾ, ਉਹਨਾਂ ਨੇ ਫੜਿਆ, ਰਾਜਾ ਰਾਜਾ ਨਾਮ ਉਹਨਾਂ ਨੇ ਫੜਿਆ ਵੀ ਇਹ ਬੰਦਾ ਭੱਜਿਆ ਜਾ ਰਿਹਾ, ਨਸ਼ਾ ਕੀਤਾ ਇਹਨੇ। ਫਿਰ ਉਹਨੇ ਫੜਿਆ, ਫਿਰ ਉਹਨੂੰ ਸਾਰੇ ਮੁਹੱਲੇ ਫੜ ਕੇ ਸੇਵਾ ਕੀਤੀ ਚੰਗੀ ਤਰ੍ਹਾਂ ਉਹਦੀ। ਉਹਦੇ ਬਾਅਦ ਫਿਰ ਅਸੀਂ ਪੁਲਿਸ ਵਾਲਿਆਂ ਨੂੰ ਬੁਲਾਇਆ। ਪੁਲਿਸ ਵਾਲੇ ਪਹਿਲੀ ਗੱਲ ਹਜੇ ਤੱਕ ਮਾਮਲਾ ਦਰਜ ਨਹੀਂ ਕਰਦੇ ਪਏ। ਉਹਨਾਂ ਨੇ ਦੁਪਹਿਰ ਦਾ ਸਮਾਂ ਲਓ ਵੀ ਹੁਣ ਨੂੰ ਵੀ 6 ਘੰਟੇ ਹੋ ਗਏ, 7 ਘੰਟੇ, ਉਹਨਾਂ ਨੇ ਕੋਈ ਮਾਮਲਾ ਰਿਪੋਰਟ ਰਿਪੋਰਟ ਕੋਈ ਦਰਜ ਨਹੀਂ ਕੀਤੀ ਮੇਰੇ ਹਿਸਾਬ ਨਾਲ। ਉਹਨਾਂ ਨੇ ਹੁਣ ਥਾਣੇ 'ਚ ਬਿਠਾਇਆ ਹੋਇਆ ਵਾ, ਉਹਦੇ ਮਾਪੇ ਦੀ ਉਹਦੀ ਸਾਰੀ ਇਨਕੁਆਇਰੀ ਹੋ ਰਹੀ ਹੈ, ਠੀਕ ਹੈ, ਆ ਰਹੇ ਆ, ਜਾ ਰਹੇ ਆ, ਪਰ ਹਜੇ ਤੱਕ ਕੋਈ ਸਾਨੂੰ ਨਹੀਂ ਲੱਗਦਾ ਵੀ ਉਹਦਾ ਕੋਈ ਪਰਚਾ ਪੁਰਚਾ ਕੋਈ ਕੀਤਾ ਹੋਊਗਾ ਉੱਤੇ।
ਅੱਛਾ, ਜਦੋਂ ਉਹ ਪ੍ਰਵਾਸੀ ਫੜਿਆ ਗਿਆ ਲੋਕਾਂ ਵੱਲੋਂ, ਉਹ ਲੋਕਾਂ ਦੇ ਲੋਕਾਂ ਨਾਲ ਵੀ ਔਖਾ ਹੁੰਦਾ ਸੀਗਾ ਜੀ?
ਹਾਂਜੀ ਹਾਂਜੀ, ਉਹ ਕਹਿੰਦਾ मैं गोंडा जिला का हूँ, मैं काम करके भाग जाऊंगा, पुलिस को चाहे मैं रिपोर्ट दो चाहे ना दो, हम एक घंटे में छूट के वापस आऊंगा और फिर कांड करूंगा।
ਵੀ ਨਹੀਂ ਮੰਨਦਾ।
ਗਲਤੀ ਨਹੀਂ ਮਾਰੇ।
ਫੇਰ ਕਹਿੰਦਾ ਜੀ ਮੈਂ ਚਾਹੇ ਜੋ ਮਰਜ਼ੀ ਆ, ਮੈਂ ਮਾਰ ਕੇ ਚੱਲ ਜੂੰਗਾ ਜੀ। ਹੁਣ ਦੇਖੋ ਨਾ, ਇੱਥੇ ਕਿੰਨੇ ਆ ਘਰ ਪਰਿਵਾਰ ਰਹਿੰਦੇ ਆ ਜੀ, ਕੱਲ ਨੂੰ ਕਿਸੇ ਦੇ ਬੱਚੇ ਨਾਲ ਵੀ ਕੁਝ ਕਰ ਸਕਦਾ ਉਹ।
ਤੇ ਤੁਹਾਨੂੰ ਕੀ ਲੱਗਦਾ ਇੰਨੇ ਹੌਸਲੇ ਇਹਨਾਂ ਦੇ ਬੁਲੰਦ ਕਿਉਂ ਹੋਈ ਜਾਂਦੇ ਦਿਨੋਂ ਦਿਨ?
ਦੇਖੋ ਨਾ ਜੀ, ਉਹ ਖੁਦ ਜਦੋਂ ਕਹਿ ਰਿਹਾ, ਸਾਫ਼ ਸ਼ਰੇਆਮ ਇੰਨੀ ਗੱਲ ਕਹਿ ਰਿਹਾ, "मेरे को छोड़ो, एक घंटे में मैं ਪੁਲਿਸ ਥਾਣੇ से ਵਾਪਸ ਆ ਜਾਊਂਗਾ।" ਹੁਣ ਇਹ ਨਹੀਂ ਪਤਾ ਕਿਹਦੀ ਸ਼ੈ ਹੈ ਜੀ, ਪਿੱਛੇ ਸਪੋਰਟ ਹੈ ਤਾਂ ਹੀ ਉਹ ਬੋਲਦੇ ਆ ਜੀ। ਸਾਡਾ ਪੰਜਾਬੀ ਭਰਾ ਨੂੰ ਕੋਈ ਇਦਾਂ ਕਹਿ ਦਿੰਦਾ? ਪਹਿਲੀ ਗੱਲ ਇਦਾਂ ਕੰਮ ਨਹੀਂ ਕਰਦਾ ਕੋਈ।
ਇਹ ਕਮੀਆਂ ਆਪਣੇ 'ਚ ਹੀ ਆ ਜਿਹੜਾ ਇਹਨਾਂ ਨੂੰ ਸਿਰ ਚੜਾਇਆ ਜੀ।
ਦੇਖੋ ਜੀ, ਸਿੱਧੀ ਗੱਲ ਹੈ ਜੀ, ਆ ਸਾਡੇ ਜਿਹੜੇ ਪੰਜਾਬੀ ਆਲੇ ਦੁਆਲੇ ਰਹਿੰਦੇ ਨੇ, ਭਾਵੇਂ ਮੈਨੂੰ ਅੱਜ ਬੁਰਾ ਹੀ ਕਹਿਣ, ਜੋ ਮਰਜ਼ੀ ਕਹਿਣ, 1000 2000 ਕਿਰਾਏ ਦੇ ਪਿੱਛੇ 15 15 16 16 ਭਈਏ ਵਾੜੇ ਇਹਨਾਂ ਨੇ ਇੱਕੋ ਘਰ ਦੇ ਵਿੱਚ। ਕਿਸੇ ਦਾ ਆਧਾਰ ਕਾਰਡ ਨਹੀਂ ਲੈਂਦੇ ਇਹ, ਕਿਸੇ ਦਾ ਕੋਈ ਪ੍ਰੂਫ ਨਹੀਂ ਲੈਂਦੇ। ਜਿਹੜਾ ਮਰਜ਼ੀ ਆਵੇ, ਜਿੱਥੋਂ ਮਰਜ਼ੀ ਆਵੇ, ਆਪਣਾ ਰੋਟੀ ਪਾਣੀ ਖਾਧਾ ਅਗਲੇ, ਕਾਂਡ ਕੀਤਾ, ਚਲੇ ਗਏ। ਸਾਡੇ ਪੰਜਾਬੀ ਨੂੰ ਮਾੜਾ ਜਿਹਾ ਕਿਸੇ ਨੂੰ ਪਤਾ ਲੱਗੇ, ਦੇਖੋ ਨਾ, ਗਲਤੀ ਸਾਡੇ ਸਾਰੇ ਪੰਜਾਬੀਆਂ ਦੀ, ਮੈਂ ਸਾਫ਼ ਕਰਨਾ। ਪਹਿਲੇ ਇਹਨਾਂ ਨੂੰ ਆਪ ਕੱਢੋ, ਆਪਣੇ ਘਰਾਂ ਚੋਂ ਕੱਢੋ ਬਾਹਰ ਇਹਨਾਂ ਨੂੰ। ਅੱਜ ਹੁਸ਼ਿਆਰਪੁਰ ਦੇਖੋ, ਬੱਚਾ ਵਿਚਾਰਾ ਮਾਰਿਆ ਗਿਆ, ਮਾਸੂਮ ਬੱਚਾ 7 ਸਾਲ ਦਾ, ਠੀਕ ਹੈ ਨਾ, ਕਿੱਡੀ ਦਰਦਨਾਕ ਮੌਤ ਦਿੱਤੀ ਉਹਨੂੰ। ਹੁਣ ਉਸ ਤੋਂ ਬਾਅਦ ਉਹ ਮਸਲਾ ਖਤਮ ਨਹੀਂ ਹੋਇਆ, ਇਹ ਇੱਥੇ ਸ਼ੁਰੂ ਹੋ ਗਿਆ।
ਉਹ ਮਸਲਾ ਠੰਡਾ ਹੀ ਨਹੀਂ ਪਿਆ ਜੀ।
ਅਸੀਂ ਤਾਂ ਸੁਣ ਕੇ ਹੈਰਾਨ ਆ ਜੀ, ਸਾਡੇ ਏਰੀਆ ਦੇ ਵਿੱਚ ਇਹੋ ਜਿਹੇ ਕੰਮ ਹੋਣਗੇ। ਔਰ ਇੰਨੇ ਤਸੱਲੀ ਨਾਲ ਕਰਕੇ ਅਗਲਾ ਕਹਿੰਦਾ, "ਹਾਂਜੀ ਜੀ, ਮੈਂ ਤਸੱਲੀ ਹੈ ਜੀ ਮੇਰੀ, ਜੋ ਮਰਜ਼ੀ ਕਰ ਲਓ ਜੀ मेरे से, हमने कुछ नहीं किया, हम गोंडा जिला से हैं, गोंडा जिला भाग जाएंगे, गोंडा वालों को आप जानते नहीं हो।" ਦੱਸੋ, ਇਹ ਤੇ ਹਾਲਾਤ ਆ ਜੀ ਪੰਜਾਬ ਦੇ ਹੋਏ ਪਏ।
ਸਾਡੀ ਧਰਤੀ ਤੇ ਆ ਕੇ ਸਾਨੂੰ ਧਮਕੀਆਂ ਜੀ।
ਸਾਡੀ ਧਰਤੀ ਬਿਲਕੁਲ ਤੁਹਾਡੇ ਸਾਹਮਣੇ ਹੀ ਦੇਖੋ, ਤੁਹਾਨੂੰ ਵੀਡੀਓ ਦਿਖਾਈ ਹੈ ਜੀ। ਸਵੇਰ ਤੋਂ ਲੈ ਕੇ ਜਿਸ ਬੰਦੇ ਦੀ ਇੱਥੇ ਪੰਜਾਬੀ ਨੇ ਮਾੜਾ ਜਿਹਾ ਕੋਈ ਸਾਈਕਲ ਚੋਰੀ, ਮੈਂ ਕਹਿੰਦਾ ਸਾਈਕਲ ਚੱਕ ਕੇ ਡਿੱਗਿਆ ਹੋਵੇ ਕਿਸੇ ਕੋਲੋਂ, ਉਹਦਾ ਚਲਾਨ ਮਿੰਟ 'ਚ ਕੱਟਦੇ ਆ ਜੀ, ਭਾਵੇਂ ਸਕੂਟਰ ਹੈ, ਸਾਈਕਲ ਹੈ ਜੀ, ਠੀਕ ਹੈ। ਇੱਥੇ 8 ਘੰਟੇ ਹੋ ਚੁੱਕੇ, ਉੱਤੇ ਕੋਈ ਪਰਚਾ ਦਰਜ ਨਹੀਂ ਹੋਇਆ ਤੱਕ। ਕੋਈ ਇਹ ਸਿਰਫ ਇਨਕੁਆਇਰੀਆਂ ਹੋ ਰਹੀਆਂ, ਕੋਈ ਪਰਚਾ ਦਰਜ ਨਹੀਂ, ਕੋਈ ਕੁਛ ਨਹੀਂ। ਉਹ ਬੰਦਾ ਭਾਵੇਂ ਉੱਥੇ ਬੈਠਾ, ਸਵੇਰੇ ਭਾਵੇਂ ਛੱਡ ਦੇਣ, ਕੱਲ ਨੂੰ ਫੇਰ ਇੱਥੇ ਮਿਲੇ ਉਹ ਬੰਦਾ ਭਾਵੇਂ ਇੱਥੇ। ਹਾਲਾ ਜਿਹਨੇ ਜਿਹੜਾ ਸ਼ਰੇਆਮ ਕਹਿ ਰਿਹਾ ਜੀ ਆ ਬਈ हमको छोड़ दो जी, जो मर्जी करो, हमको थाने में दो, हम छोड़ के वापस आ जाएंगे।
ਸਾਰੇ ਇਕੱਠੇ ਹੀ ਆ।
ਇਹ ਸਾਰੇ ਇਕੱਠੇ ਆ ਜੀ।
ਸਾਰੇ ਇੱਕੋ ਹੀ।
ਇਹ ਸਾਰੇ ਕਿੰਨੇ ਰਹਿੰਦੇ ਆ, ਕੋਈ ਆਹ ਕੋ ਪਿੱਛੇ ਘਰ ਆ, ਆਹ ਸਾਹਮਣੇ ਬਿਲਡਿੰਗ ਦੇਖੋ, ਸਭ ਜਾਣਦੇ ਇੱਕ ਦੂਜੇ ਨੂੰ।
ਇਹ ਮਤਲਬ 1500 ਦੇ ਕਿਰਾਏ ਦੇ ਲਾਲਚ 'ਚ ਆਪਾਂ ਆਪਣਾ ਪੰਜਾਬ ਖਰਾਬ ਕਰੀ ਜਾਂਦੇ ਹਾਂ।
ਕਰ ਲਿਆ ਜੀ, ਕਰ ਲਿਆ। ਜਿਹੜੇ ਕਿਰਾਏ ਖਾਂਦੇ ਆ ਜੀ, ਉਹਨਾਂ ਨੇ ਕਰ ਲਿਆ ਪੰਜਾਬ ਆਪਣਾ ਖਰਾਬ, ਇਹਨਾਂ ਅੱਗੇ ਵੀ ਹੋਣਗੀਆਂ।
ਤੇ ਬਾਈ ਜੀ, 1500 ਵਾਲਾ ਜਿਹੜਾ ਕਿਰਾਇਆ ਪੰਜਾਬ ਨੂੰ ਘੁਣ ਵਾਂਗੂ ਖਾ ਰਿਹਾ ਜੀ।
ਬਿਲਕੁਲ।
ਤੁਹਾਡੇ ਸਾਹਮਣੇ ਦੇਖੋ ਨਾ।
ਇਹ ਤਾਂ ਇਦਾਂ ਹੋਣਾ ਚਾਹੀਦਾ, ਹੁਣ ਤਾਂ ਬਿਲਕੁਲ ਖਾਲੀ ਕਰਾ ਦੇਣਾ ਚਾਹੀਦਾ ਸਾਰਿਆਂ ਨੂੰ ਇਹ।
ਇਹ ਪ੍ਰਵਾਸੀ ਭਜਾਉਣੇ ਚਾਹੀਦੇ ਜੀ।
ਭਜਾਣੇ ਚਾਹੀਦੇ ਆ ਜੀ। ਦੇਖੋ, ਇੱਕ ਦੇਖੋ ਜਿਹੜੇ ਸਹੀ ਆ, ਹੁਣ ਉਹ ਵੀ ਪੀਸੇ ਜਾਣਗੇ ਨਾਲ ਇਹਨਾਂ 'ਚ, ਭਾਵੇਂ ਜਿੰਨੇ, ਭਾਵੇਂ ਇੱਕ ਗਲਤ ਹੈ, ਦੋ ਗਲਤ ਆ, ਸਾਰੇ ਪੀਸੇ ਜਾਣਗੇ ਨਾਲ ਜੀ। ਹੁਣ ਸਾਰੇ ਜੇ ਭਈਆ ਭਈਆ ਕਹਿੰਦਾ ਭਈਆ ਭਜਾਓ, ਭਜਾਣਾ ਚਾਹੀਦਾ ਇੱਕ ਵਾਰੀ।
ਕਿਉਂਕਿ ਇੱਕ ਦੂਜੇ ਨਾਲ ਇਹ।
ਇੱਕ ਵਾਰੀ ਭਜਾਓ। ਜਿੰਨੇ ਯੂਪੀ ਬਿਹਾਰ ਤੋਂ ਸਾਰੇ ਯੋਗੀ, ਜਿੰਨਾ ਯੋਗੀ ਯੂਗੀ ਨੇ ਜੋ ਕੱਢਿਆ ਜੀ, ਗੁੰਡਾ ਮੋਬਾਈਲ ਸਭ ਇੱਥੇ ਹੈ ਜੀ ਪੰਜਾਬ 'ਚ, ਪਨਾਹਾਂ ਇਹਨਾਂ ਨੂੰ ਇੱਥੇ ਮਿਲੀਆਂ। ਉਧਰੋਂ ਕਾਂਡ ਕਰਕੇ ਇੱਧਰ ਆ ਜਾਂਦੇ ਜੀ, ਇੱਥੇ ਕੋਈ ਪੁੱਛ ਗਿੱਛ ਨਹੀਂ, ਜਿਹੜਾ ਮਰਜ਼ੀ। ਕ੍ਰਿਮੀਨਲ ਬੈਕਗ੍ਰਾਉਂਡ ਜੀ, ਇਹਨਾਂ ਆਧਾਰ ਕਾਰਡ ਚੈੱਕ ਕਰੋ।
ਕਾਂਡ ਕਰਕੇ ਚੱਲ ਜਾਣਾ ਇਹਨਾਂ ਦਾ।
ਦੋ ਦੋ ਆਧਾਰ ਕਾਰਡ ਬਣਾਏ ਜੀ।
ਕਿੱਧਰੋਂ ਆਇਆ।
ਦੋ ਦੋ ਆਧਾਰ ਕਾਰਡ ਬਣੇ ਇਹਨਾਂ ਦੇ, ਕ੍ਰਿਮੀਨਲ ਬੈਕਗ੍ਰਾਉਂਡ ਹੀ ਹੈ ਇਹਦਾ ਮਤਲਬ।
ਇਹ ਤਾਂ ਸਾਡੀ ਸਰਕਾਰਾਂ ਵੀ ਗਲਤ ਆ, ਜਿਹੜੇ ਇਹਨਾਂ ਦੇ ਆਧਾਰ ਕਾਰਡ ਬਣਾ ਬਣਾ ਕੇ ਦੇਈ ਜਾਂਦੀ ਪਈ ਆ।
ਵੋਟਾਂ ਦੇ ਬੈਂਕ
ਠੀਕ ਆ, ਪ੍ਰਾਪਰਟੀਆਂ ਖਰੀਦਣ ਲਈ ਸਾਰਾ ਕੁਝ ਕਰੀ ਜਾਂਦੇ ਪਏ ਆ ਇਹ।
ਪੰਜਾਬ ਨੂੰ ਫਿਰ ਪੂਰੇ ਦੇਸ਼ ਭਰ 'ਚ ਸ਼ਾਮਲਾਟੀ ਮੰਨਿਆ ਜੀ।
ਬਿਲਕੁਲ ਬਿਲਕੁਲ।
ਸ਼ਾਮਲਾਟੀ ਹੈ ਜੀ।
ਬਿਲਕੁਲ।
ਬਾਕੀ ਸਰਕਾਰਾਂ ਵਧੀਆ, ਹਿਮਾਚਲ ਜਾ ਕੇ ਤਾਂ ਸਾਡਾ ਪੰਜਾਬੀ ਨਹੀਂ ਕੋਈ ਜ਼ਮੀਨ ਲੈ ਸਕਦਾ ਉੱਥੇ, J&K ਜਾ ਕੇ ਤਾਂ ਕੋਈ ਪੰਜਾਬੀ ਜ਼ਮੀਨ ਲੈ ਸਕਦਾ ਉੱਥੇ? ਇੱਥੇ ਜਿਹਦਾ ਦਿਲ ਕੀਤਾ
ਪੰਜਾਬ ਨੂੰ
ਪੰਜਾਬ ਦੇ ਵਿੱਚ ਹਰ ਕੋਈ ਆਣ ਕੇ ਜ਼ਮੀਨ ਲੈ ਰਿਹਾ ਆ, ਪਰ ਹਿਮਾਚਲ ਦੇ ਵਿੱਚ ਕੋਈ ਨਹੀਂ ਜਾ ਕੇ ਲੈ ਸਕਦਾ।
ਘੋੜਾ ਗਧਾ, ਘੋੜਾ ਗਧਾ ਇੱਕ ਬਰਾਬਰ ਆ ਜੀ ਇੱਥੇ। ਜਿਹੜਾ ਮਰਜ਼ੀ ਦੋ ਦੋ ਮਰਲੇ ਦੇ ਪਲਾਟ ਕੱਟੀ ਜਾ ਰਹੇ ਆ ਜੀ। ਠੀਕ ਹੈ, ਸਾਡੇ ਪੰਜਾਬੀ ਨੂੰ ਹੁਣ ਤੁਸੀਂ ਵੀ ਪੱਤਰਕਾਰ ਹੋ, ਕਿ ਤੁਸੀਂ ਆਏ ਹੋ, ਤੁਸੀਂ ਦੱਸੋ ਹਿਮਾਚਲ ਜਾ ਕੇ ਜ਼ਮੀਨ ਲੈ ਸਕਦੇ ਹੋ?
ਜੋ ਰੂਲ ਉਹਨਾਂ ਦੇ ਵਧੀਆ ਆ।
ਨਹੀਂ ਲੈ ਸਕਦੇ। ਇਹਦੇ ਪੰਜਾਬ ਜਿਹੜਾ ਮਰਜ਼ੀ, ਮੈਂ ਕਹਿੰਦਾ ਜਿੱਥੋਂ ਮਰਜ਼ੀ ਆ ਜਾਏ, ਜਿਹੜੀ ਮਰਜ਼ੀ ਸਟੇਟ 'ਚੋਂ ਆ ਜਾਏ, ਆਪਣਾ ਪੰਜਾਬੀ ਦੋ ਮਰਲੇ ਤਿੰਨ ਮਰਲੇ ਖਰੀਦੇ, 15 15 16 16 ਜਣੇ ਰਹਿੰਦੇ ਇੱਕ ਘਰ ਦੇ ਵਿੱਚ, ਉਹਨਾਂ ਦੀ ਕੋਈ ਪੁੱਛ-ਗਿੱਛ ਨਹੀਂ।
ਭਾਈ ਅੱਜ ਕੱਲ੍ਹ ਤਾਂ ਮਹੱਲਿਆਂ ਦੇ ਵਿੱਚ ਇਦਾਂ ਆ, ਪੰਜਾਬੀਆਂ ਦੇ ਘਰ 15 ਤੋਂ 20 ਹੋਣਗੇ, 60 50 ਇਹਨਾਂ ਦੇ ਘਰ ਹੋਣਗੇ।
ਹਾਂਜੀ,
ਹੁਣ ਇਹ ਸਾਡੇ ਮਹੱਲੇ 'ਚ ਵੀ ਇਹੀ ਆ।
ਬੱਚੇ ਵੀ ਕਹਿੰਦੇ 8 8 9 9 ਇਹਨਾਂ ਦੇ ਹੁੰਦੇ ਜੀ।
ਬਿਲਕੁਲ ਬਿਲਕੁਲ, ਬੱਚੇ 8 8 9 9,
ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹਦੇ ਆਪਣੇ ਚਾਰ ਨਿਆਣੇ ਆ ਜੀ।
ਹਾਂਜੀ।
ਇੱਕ ਕਮਰੇ 10 10 ਜਾਣੇ ਰਹਿੰਦੇ ਆ।
ਜਿਹੜੀ ਬੱਚੇ ਨਾਲ ਗਲਤ ਕੰਮ ਹੋਇਆ, ਉਹਦੇ ਆਪਣੇ ਚਾਰ ਨਿਆਣੇ ਆ ਜੀ। ਦੱਸੋ, ਆਪਣੇ ਤਿੰਨ ਚਾਰ ਨਿਆਣੇ ਉਹਦੇ ਆਪਣੇ ਜੀ, ਚਾਰ ਨਿਆਣੇ ਉਹਦੇ ਜਿਹਦੇ ਨਾਲ ਕੰਮ ਕਰਦਾ ਪਿਆ ਉਹ, ਚਾਰ ਚਾਰ ਨਿਆਣੇ, ਪੰਜ ਪੰਜ ਨਿਆਣੇ ਉਹਨਾਂ ਦੇ ਜੀ।
ਅੱਛਾ, ਜਿਹੜੇ ਦਰਿੰਦੇ ਦੇ ਆਪਣੇ ਵੀ ਬੱਚੇ ਆ ਜੀ? ਹਾਂਜੀ। ਸ਼ਰਮ ਦਾ ਹੀ ਘਾਟਾ ਹੈ ਨਾ ਜੀ। ਬਿਲਕੁਲ ਬਿਲਕੁਲ।
ਸ਼ਰਮ ਦਾ ਘਾਟਾ ਹੀ ਹੈ ਜੀ। ਦੇਖੋ ਪੰਜਾਬ ਦੇਖੋ, ਉਹਨਾਂ ਆਪਣੇ ਵੀ ਨਿਆਣੇ, ਆਪਣੀ ਵੀ ਕੋਈ ਜਨਾਨੀ ਉਹਦੀ, ਆਪਣੇ ਬੱਚੇ ਆ, ਠੀਕ ਹੈ ਨਾ, ਵਿਆਹ ਵਰਿਆ ਬੰਦਾ ਉਹ ਵੀ ਜੀ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ,
ਬਾਈ, ਇਹ ਅੰਤ ਦੇ ਵਿੱਚ ਪੰਜਾਬ ਦੇ ਸਮੁੱਚੇ ਲੋਕਾਂ ਨੂੰ ਪ੍ਰਵਾਸੀਆਂ ਨੂੰ ਲੈ ਕੇ ਕੀ ਕਹੋਗੇ ਜੀ?
ਦੇਖੋ ਭਾਈ, ਮੈਂ ਸਾਰਿਆਂ ਅੱਗੇ ਅਪੀਲ ਕਰਦਾ ਜੀ, ਹਜੇ ਵੀ ਤੁਹਾਡੇ ਕੋਲ ਮੌਕਾ ਆ, ਪੰਜਾਬੀਆਂ ਕੋਲ ਹਲੇ ਵੀ ਮੌਕਾ ਆ, ਆਪਣਾ ਪੰਜਾਬ ਸਾਂਭ ਲਓ, ਠੀਕ ਹੈ ਜੀ। ਇਹਨਾਂ ਨੂੰ ਭਜਾਓ, ਜੇ ਤੁਸੀਂ ਇਹਨਾਂ ਭਜਾਓਗੇ ਤੁਹਾਨੂੰ ਕਾਰੋਬਾਰ ਵੀ ਮਿਲੂਗਾ ਨਾਲ। ਇਹਨਾਂ ਨੇ ਸਾਰੇ ਕਾਰੋਬਾਰ 'ਚ ਸਾਂਭੇ ਆ, ਉਹ ਪੰਜਾਬੀਆਂ ਨੂੰ ਵੀ ਕਾਰੋਬਾਰ ਮਿਲੂਗਾ, ਪੰਜਾਬੀ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ। ਇੱਕ ਪੰਜਾਬੀ ਇੱਥੇ ਕੰਮ ਕਰੇਗਾ, ਨਾਲੇ ਉਹਦਾ ਪਰਿਵਾਰ ਪੂਰਾ ਇੱਥੇ ਰਹਿ ਸਕਦਾ ਆ। ਹਾਂਜੀ, ਪੰਜਾਬ ਹਾਂਜੀ।
ਠੀਕ ਹੈ, ਠੀਕ, ਠੀਕ ਹੈ, ਠੀਕ ਹੈ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਜਲੰਧਰ ਦੇ ਪ੍ਰੀਤਨਗਰ ਦੇ ਲੋਕ। ਤਾਂ ਪ੍ਰਵਾਸੀ ਵੱਲੋਂ ਕੀਤੀ ਗਈ ਗਲਤ ਹਰਕਤ ਨੂੰ ਲੈ ਕੇ ਅੱਜ ਇੱਥੇ ਲੋਕ ਇਕੱਠੇ ਹੋਏ ਨੇ। ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਘਟਨਾ ਹੁੰਦੀ ਹੈ, ਉਸ ਤੋਂ ਬਾਅਦ ਜਲੰਧਰ ਦੇ ਵਿੱਚ ਇੱਕ ਕੁੱਕੜ ਪਿੰਡ ਦੇ ਵਿੱਚ ਘਟਨਾ ਘਟਦੀ ਹੈ, ਉਸ ਤੋਂ ਬਾਅਦ ਜਲੰਧਰ ਦੇ ਵਿੱਚ ਇਹ ਦੂਸਰੀ ਘਟਨਾ ਹੈ, ਪ੍ਰੀਤਨਗਰ ਦੇ ਵਿੱਚ ਇਹ ਘਟਨਾ ਵਾਪਰੀ ਹੈ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਜੇ ਪ੍ਰਵਾਸੀਆਂ ਵੱਲੋਂ ਕੀਤੇ ਜਾ ਰਹੇ ਅਜਿਹੇ ਕੰਮਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਆਪਣੇ ਵਿਚਾਰ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ। ਸਰ, ਇਹ ਜਿਹੜਾ ਮਾਮਲਾ ਹੈ ਬੱਚੀ ਦੇ ਨਾਲ ਦਰਿੰਦਗੀ ਦਾ, ਇਹਦੇ ਬਾਰੇ ਤੁਹਾਡਾ ਕੀ ਪੱਖ ਹੈ ਜੀ?
ਅੱਜ ਨਾ 112 ਤੋਂ ਇੱਕ ਕਾਲ ਆਈ ਸੀ, ਦੁਪਹਿਰ ਦਾ ਸਮਾਂ ਸੀ, ਕਿ ਇੱਕ ਪ੍ਰਵਾਸੀ ਨੇ ਇੱਕ ਬੱਚੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਤੇ ਲੋਕਾਂ ਨੇ ਮੌਕੇ ਤੇ ਉਹਨੂੰ ਫੜ ਲਿਆ ਤੇ ਇਮੀਡੀਏਟਲੀ ਮੇਰਾ ਥਾਣੇਦਾਰ ਸਾਹਿਬ, ਡਿਊਟੀ ਅਫਸਰ ਜੋ ਮੌਕੇ ਤੇ ਪਹੁੰਚੇ ਤੇ ਉਹਨੂੰ ਬੰਦੇ ਨੂੰ ਐਪਰੀਹੈਂਡ ਕੀਤਾ। ਮੈਂ ਵੀ ਮੌਕੇ ਤੇ ਪਹੁੰਚਿਆ, ਮੈਂ ਕੋਰਟ ਦੇ ਵਿੱਚ ਮੇਰੀ ਐਨਡੀਪੀਐਸ ਦੀ ਐਵੀਡੈਂਸ ਸੀ, ਮੈਂ ਵੀ ਮੌਕੇ ਤੇ ਪਹੁੰਚੇ, ਐਪਰੀਹੈਂਡ ਕਰਕੇ ਬੰਦੇ ਨੂੰ ਲੈ ਕੇ ਆਂਦਾ, ਇੱਥੇ ਥਾਣੇ ਹਵਾਲਾਤ ਬੰਦ ਕੀਤਾ। ਤੇ ਇਹਦੇ ਵਿੱਚ ਇਹ ਉੱਤੇ 376 ਦਾ ਪੌਕਸੋ ਲਾ ਕੇ ਪਰਚਾ ਦਿੱਤਾ, ਜੋ ਸਖਤ ਤੋਂ ਸਖਤ ਧਾਰਾ ਸੀ, ਉਹਦੇ ਮੁਤਾਬਿਕ ਆਪਾਂ ਤੇ FIR lodge ਕਰਤੀ ਹੈ।
ਅੱਛਾ, ਜਿਹੜਾ ਇਹ ਪ੍ਰਵਾਸੀ ਹੈ, ਮੁਹੱਲੇ ਦੇ ਵਿੱਚ ਜਾਂ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਹਰਕਤਾਂ ਕਰਦਾ ਰਿਹਾ ਜੀ?
ਨਹੀਂ, ਇਦਾਂ ਦਾ ਕੋਈ ਪਹਿਲੇ ਇਦਾਂ ਦੀ ਕੋਈ ਇੰਟੀਮੇਸ਼ਨ ਨਹੀਂ, ਸਾਨੂੰ ਕੋਈ ਨੌਲੇਜ ਨਹੀਂ ਇਸ ਦੇ ਬਾਰੇ। ਅੱਜ ਕਿਉਂਕਿ 9-10 ਸਾਲ ਤੋਂ ਪਿਛਲੇ ਤੋਂ ਰਹਿ ਰਿਹਾ ਹੈ, ਇਹਦੇ ਵੀ ਛੋਟੇ ਬੱਚੇ ਉੱਥੇ ਹੀ ਹੈ। ਮੈਂ ਖੁਦ ਉਹ ਜਗ੍ਹਾ ਵਿਜ਼ਿਟ ਕਰਕੇ ਆਇਆ ਜਿੱਥੇ ਇਹ ਰਹਿੰਦਾ ਤੇ ਇਹਦਾ ਪਰਿਵਾਰ ਹੈ। ਪਤਾ ਨਹੀਂ ਅੱਜ ਅਚਾਨਕ ਕਿੱਦਾਂ ਇਹਦੇ ਮਨ ਚ ਆਇਆ ਇਹ ਗੱਲ। ਤੇ ਇਹ ਮੂਲ ਵਾਸੀ ਹੈਗਾ, ਇਹਦਾ ਨਾਮ ਹੈਗਾ ਵਿਜੇ ਕੁਮਾਰ ਪੁੱਤਰ ਸ਼ਾਂਤਾਰਾਮ, ਇਹ ਯੂਪੀ ਦਾ ਰਹਿਣ ਵਾਲਾ ਤੇ ਪਿਛਲੇ 10-11 ਸਾਲ ਤੋਂ ਇੱਥੇ ਰਹਿੰਦਾ ਤੇ ਇਹ ਲੈਂਟਰ ਪਾਉਣ ਦਾ ਕੰਮ ਕਰਦਾ, ਦਿਹਾੜੀਦਾਰ ਦਾ ਮਤਲਬ ਕੰਮ ਕਰਦਾ।
ਇਹ ਮੂਲ ਵਾਸੀ ਕਿੱਥੋਂ ਦਾ ਰਹਿਣ ਵਾਲਾ ਜੀ? ਹੂੰ ਹੂੰ ਇਹ ਪਿਛਲੇ 10 ਸਾਲਾਂ ਤੋਂ ਪ੍ਰੀਤਨਗਰ ਹੀ ਰਹਿ ਰਿਹਾ ਜੀ।
ਹਾਂ, ਪ੍ਰੀਤ ਨਗਰ।
ਠੀਕ ਹੈ ਜੀ। ਅੰਤ ਦੇ ਵਿੱਚ ਇਹ ਜ਼ਰੂਰ ਦੱਸ ਦਿਓ, ਜਿਹੜੇ ਲੋਕ ਨੇ ਹੋਰ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਪੈਨਿਕ ਵਾਲਾ ਮਾਹੌਲ ਬਣਿਆ ਹੋਇਆ, ਦਹਿਸ਼ਤ ਵਾਲਾ ਮਾਹੌਲ ਬਣਿਆ ਹੋਇਆ ਹੈ, ਇਹਨਾਂ ਇਨਸੀਡੈਂਟਸ ਨੂੰ ਲੈ ਕੇ ਲੋਕਾਂ ਨੂੰ ਐਜ਼ ਏ ਪੁਲਿਸ ਅਫਸਰ ਕੀ ਕਹਿਣਾ ਚਾਹੋਗੇ?
ਮੇਰਾ ਇਹੀ ਕਹਿਣਾ ਹੈ ਕਿ ਲੋਕ ਥੋੜਾ ਜਿਹਾ ਠੀਕ ਮੈਟਰ ਪੈਨਿਕਨੈਸ ਦੀ ਮੈਟਰ ਹੈ, ਪੈਨਿਕ ਹੋ ਸਕਦਾ ਹੈ ਇਹਦੇ ਵਿੱਚ, ਕਿਉਂਕਿ ਬਹੁਤ ਹੀ ਗਲਤ ਕੰਮ ਹੈ, ਬਹੁਤ ਹੀ ਘਿਨੌਣਾ ਕੰਮ ਹੈ ਜਿਹੜਾ ਇਹ ਪ੍ਰਵਾਸੀ ਵੱਲੋਂ ਕੀਤਾ ਗਿਆ। ਤੇ ਲੋਕਾਂ ਨੂੰ ਇਹੀ ਕਹਿਣਾ ਕਿ ਜਦੋਂ ਵੀ ਤੁਸੀਂ ਫੜਦੇ ਆ, ਪੁਲਿਸ ਨੂੰ ਇਨਫੋਰਮ ਕਰੋ ਮੌਕੇ ਤੇ, ਜਿੰਨੀ ਸਖਤ ਤੋਂ ਸਖਤ ਸਜ਼ਾ ਹੋਏਗੀ ਉਹ ਉਹਨੂੰ ਕਰਾਈ ਜਾਏਗੀ। ਸਖਤ ਤੋਂ ਸਖਤ ਧਾਰਾਵਾਂ ਦੇ ਵਿੱਚ ਉਹਨੂੰ ਸਜ਼ਾ ਉਹਨੂੰ ਵਾਚਿਆ ਜਾਏਗਾ। ਅਦਰਵਾਈਜ਼ ਜੇ ਤੁਸੀਂ ਖੁਦ ਹੀ ਮਾਰਕੁੱਟ ਕਰਦੇ ਹੋ ਤੇ ਹੋ ਸਕਦਾ ਉਹਦਾ ਨੁਕਸਾਨ ਜ਼ਿਆਦਾ ਹੋ ਜੇ ਤੇ ਉਹ ਫਿਰ ਗਲਤ ਹੋ ਜਾਂਦਾ। ਉਹਨੂੰ ਮਾਰਨਾ ਕੁੱਟਣਾ ਨਹੀਂ, ਉਹਨੂੰ ਸਿਰਫ ਤੇ ਸਿਰਫ ਥੋੜਾ ਜਿਹਾ ਪੁਲਿਸ ਨੂੰ ਬੁਲਾ ਕੇ ਉਹਦੇ ਹਵਾਲੇ ਕਰੋ। ਆਪਾਂ ਜੋ ਲੀਗਲ ਤਰੀਕੇ ਨਾਲ ਸਜ਼ਾ ਹੋਏਗੀ ਆਪਾਂ ਕਰਾਉਣ ਦੀ ਕੋਸ਼ਿਸ਼।
ਜਿਹੜੀ ਮਾਸੂਮ ਬੱਚੀ ਹੈ, ਉਹਦੀ ਉਮਰ ਕਿੰਨੀ ਹੈ? ਕੀ ਉਹ ਵੀ ਪ੍ਰਵਾਸੀ ਨੇ ਜੀ?
ਉਹ ਵੀ ਪ੍ਰਵਾਸੀ ਹੈ, ਉਹਦੀ ਉਮਰ 4 ਸਾਲ ਦੀ ਹੈ, ਸਕੂਲ ਗੋਇੰਗ ਹੈ ਉਹ, ਤੇ ਉਹ ਸਕੂਲ ਦੇ ਜਾਂਦੇ ਸਮੇਂ ਹੀ ਇਹ ਕੰਮ ਹੋਇਆ। ਸਕੂਲ ਜਦੋਂ ਜਾ ਰਹੀ ਸੀ ਉਦੋਂ ਹੀ ਉਹਨੂੰ ਚੱਕ ਕੇ ਸਾਈਡ ਤੇ ਲੈ ਗਿਆ ਤੇ ਉਹਦੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ। ਫੋਰਚੂਨੇਟਲੀ ਕੁਝ ਮਹੱਲੇ ਵਾਲਿਆਂ ਨੇ ਦੇਖ ਲਿਆ ਤੇ ਇਹਨੂੰ ਉਹ ਕਰ ਲਿਆ, ਐਪਰੀਹੈਂਡ ਕਰ ਲਿਆ।
ਠੀਕ ਹੈ।